ਲਈ ਤਾਂ ਕਲਾਕਾਰ ਬਾਅਦ ਚ ਹੈ, ਕਿਉਂਕਿ ਸਾਡੇ ਭਰਾ ਨੇ, ਸਾਡੇ ਪਿੰਡਾਂ ਦੇ ਹੈਗੇ, ਪੰਜ ਸੱਤ ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ। Babbu Maan ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ।
ਪੰਜਾਬ ਨੂੰ
ਪੰਜਾਬ ਨੂੰ ਕਿਹਾ, ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ, ਉੱਥੇ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਨੇ। ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ, ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਥਾਬੜਾ, ਸਾਡੇ ਪੁਰਾਣੇ ਮਿੱਤਰ ਨੇ, ਡਾਕਟਰ ਸਾਹਿਬ, ਇਹਨਾਂ ਦੀ ਸਾਰੀ ਟੀਮ ਆਈ ਆ। ਆਏ ਆ, ਅਸੀਂ ਦੋਨੇ ਫੋਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ, ਪਰ ਸਵਾਗਤ ਕਰਦੇ ਆ ਇਹਨਾਂ ਦਾ ਦੋਨਾਂ ਫੋਰਮਾਂ ਵੱਲੋਂ, ਇਹ ਆਏ ਨੇ। ਹੁਣ ਅਗਲੀ ਗੱਲ Babbu Maan ਸਾਹਿਬ ਰੱਖਣਗੇ, ਹਾਂ ਰਾਏ ਸਾਹਿਬ ਰੱਖਣਗੇ ਗੱਲ।
ਮਾਨ ਸਾਹਿਬ ਨੇ ਪਿਛਲਾ ਜਿਹੜਾ ਦੋ ਹਜ਼ਾਰ ਵੀਹ ਇੱਕੀ ਦਾ ਅੰਦੋਲਨ ਸੀ, ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ। ਔਰ ਨੌਜਵਾਨ ਤੁਹਾਨੂੰ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ। ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ, ਪੰਜਾਬ ਨੂੰ ਉੱਪਰ ਰੱਖਿਆ। ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ, ਉੱਥੇ ਕੇ ਐਫ ਸੀ ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ। ਜਦੋਂ ਸਾਨੂੰ ਲੱਗਦਾ ਸੀ ਵੀ ਕਿਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ, ਤੇ ਜੋਸ਼ ਭਰ ਜਾਂਦਾ ਸੀ। ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ, ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ, ਅੱਜ ਫੇਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ, ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ, ਮੈਂ ਉੱਥੇ ਮੋਰਚੇ 'ਚ ਲਾਉਣਾ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਹਾਂ। ਸੋ ਉਹ ਅੱਜ ਆਏ ਨੇ, ਬਾਕੀ ਉਹ ਸੰਬੋਧਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ। ਉਹ ਸਾਡੀ ਇਸ ਅੰਦੋਲਨ ਦੀ, ਇਸ ਮੋਰਚਿਆਂ ਦੀ ਸਪੋਰਟ ਕਰਨਾ ਹੈ।
Sir sir sir.
ਮਾਨ ਸਾਹਿਬ, ਅੱਜ ਪਹੁੰਚੇ ਹੋ ਤੁਸੀਂ, ਖਾਸ ਤੌਰ ਤੇ ਨਵੇਂ ਸਾਲ ਦਾ ਦਿਨ ਹੈ, ਕੀ ਕਹਿਣਾ?
ਜੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ, ਫਿਰ ਗੀਤ ਕਿਹੜੇ ਕੰਮ ਦੇ ਆ? ਦੇਖੋ, ਜਿਸ ਖਿੱਤੇ ਤੁਸੀਂ ਜੰਮਦੇ ਆ ਨਾ, ਉੱਚੀ ਹੁਣ ਇਦੋਂ ਤਾਂ ਫਿਰ
ਥੋੜਾ ਉੱਚੇ ਸਰ।
ਤੁਸੀਂ ਥੋੜਾ ਜਿਹਾ ਆਪਦੇ ਕੰਨ ਤਿੱਖੇ ਕਰੋ ਥੋੜੇ ਜਿਹੇ। ਮੈਂ ਤਾਂ ਉੱਚੀ ਉਹ ਪਿੱਛੇ ਵਾਲੇ ਨੂੰ ਸੁਣ- ਸੁਣੀ ਜਾਂਦਾ, ਤੈਨੂੰ ਨਹੀਂ ਸੁਣਦਾ।
ਮਾਈਕ ਦੇ ਕੰਨ ਥੋੜੇ ਥੋੜਾ ਗਾੜੀ ਹੋ ਜਾਣਾ।
ਤੋ ਇਹ ਜਿਹੜੇ ਜਿਸ ਅਸੀਂ ਖਿੱਤੇ 'ਚ ਜਨਮ ਲੈਂਦੇ ਆ, ਉੱਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ, ਉਹਨਾਂ ਦੇ ਮੁਤਾਬਕ ਚੱਲਣਾ, ਉਹਨਾਂ ਦੇ ਨਾਲ ਚੱਲਣਾ, ਇਹੀ ਸਾਡਾ ਸੰਸਕਾਰ ਹੈ। ਔਰ ਪਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ, ਅਸੀਂ ਚਾਹੁੰਦੇ ਹਾਂ ਕਿ ਇਹ ਸਦਾ ਹੀ ਸਾਡੇ 'ਚ ਰਹਿਣ।
ਕੈਮਰੇ 'ਚ।
ਮਾਨ ਸਾਹਿਬ, ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ, ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖੀਏ, ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ, ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੋਈ ਨਹੀਂ, ਛੋਟੀਆਂ ਇਹ ਬਾਨਵੇਂ ਵਾਲੇ ਨੂੰ ਛੋਟਾ ਹੱਲਾ ਸੀ।
ਉਹ ਜ਼ਿਆਦਾ ਵੱਡੇ ਹੱਲੇ ਸੀ। ਜਦੋਂ ਨੱਬੇ ਬਾਨਵੇਂ ਚ ਜਿਹੜੇ ਸਕੂਲਾਂ ਤੇ ਕਾਲਜਾਂ 'ਚ ਸੀ ਜਿਹੜੀ ਜਵਾਨੀ, ਉਹ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਕੁੱਦੇ ਸੀ, ਉਹ ਉਹ ਵੱਡਾ ਹੱਲਾ ਸੀ। ਬਟ ਇਹ ਕੋਈ ਥੋੜ੍ਹਾ ਜਿਹਾ ਵਕਤ ਲੱਗਦਾ ਹੁੰਦਾ। ਸਾਹਿਤਕਾਰਾਂ ਦੇਖੋ ਤਰੀਕਾ ਹੁੰਦਾ। ਸਾਡੇ ਜਿਹੜਾ Facebook ਆਇਆ, ਸਮਾਜਿਕ ਮੀਡੀਆ, ਇਹਦੇ 'ਚ ਬੌਧਿਕ ਜਿਹੜੀ ਜਿਹੜੀ ਕੰਗਾਲੀ ਹੈ ਬੜੀ ਹੱਦ ਤੇ ਆ ਹੁਣ। ਇਹਦੇ 'ਚ ਜੋ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਅਬਿਊਜ਼ਿੰਗ ਜਿਹੜੀ ਲੈਂਗੁਏਜ ਉਹ ਵਰਤੀ ਜਾਂਦੀ ਹੈ। ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ, ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਹੈ। ਸੋ ਇਹ ਨਾ ਵਿੰਗਸ ਹੁੰਦੇ ਆ ਸਮਾਜ ਦੇ। ਕਿਸਾਨ ਖੇਤੀ ਕਰਦਾ, ਜਿਹੜਾ ਦੁਕਾਨਦਾਰ ਆ ਉਹ ਸਮਾਨ ਵੇਚ, ਮਤਲਬ ਇੱਕ ਪ੍ਰੋਸੈਸ ਬਣਿਆ ਹੋਇਆ। ਐਦਾਂ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ, ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨੀ ਔਰ ਵਿੱਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਹੁਣ ਆਪਣੇ ਅੰਦੋਲਨ ਚੱਲ ਰਿਹਾ, ਇਹਦੇ ਨਾਲ ਤੁਰਦੇ ਰਹਿਣਾ, ਇਹ ਇਹ ਸਾਡਾ ਕੰਮ।
ਤਾਂ ਦੋ ਹਜ਼ਾਰ ਪੱਚੀ ਵੱਲ ਚੜ੍ਹਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ, ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋਗੇ?
ਨਹੀਂ ਦੇਖੋ, ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ, ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ। ਉਹ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜ੍ਹਾ ਜਿਹਾ ਵਕਤ ਲੱਗਦਾ। ਉਹਦੇ ਲਈ ਆਪਾਂ ਕੋਈ ਕਿਆਸ ਰਾਈ ਜਾਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ। ਆਪਾਂ ਜਿੱਥੇ ਇਕੱਠੇ ਹੋਏ ਆ, ਸਾਡਾ ਇੱਕ ਹੋਰ ਵਿਚਾਰ ਹੈ, ਜਿਹੜਾ ਸ਼ਾਸਕ ਹੈ ਉਹਦਾ ਅਲੱਗ ਵਿਚਾਰ ਹੈ, ਔਰ ਇਹ ਸ਼ਾਂਤਮਈ ਸੰਘਰਸ਼ ਹੈ, ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ। ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ। ਪਹਿਲ ਕਰਨੀ ਬਹੁਤ ਔਖੀ, ਹੌਲੀ ਹੌਲੀ। ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ, ਮੈਂ ਕਿਹਾ ਵਕਤ ਲੱਗਦਾ, ਤਾਂ ਤੁਸੀਂ ਕਾਹਲੀ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡਾ ਇੱਕ ਮਾਧਿਅਮ ਹੈ ਜਿਹਦੇ ਜ਼ਰੀਏ ਗੱਲਾਂ ਅੱਗੇ ਜਾਂਦੀਆਂ, ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ। ਦੇਖੋ ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ, ਕੁਛ ਦਾ ਜਿਹੜਾ ਦ੍ਰਿਸ਼ਟੀਕੋਣ ਆ ਟੋਟਲ ਵਪਾਰਕ ਹੁੰਦਾ, ਕੁਛ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ। ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਵਾਂ, ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ। ਬਟ ਆਪਣਾ ਆਪਣਾ ਨਜ਼ਰੀਆ, ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ। ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ।
ਸਰ, ਇੱਕ ਸਵਾਲ ਹੈ ਕਿ ਸਰ, ਜਥੇਬੰਦੀਆਂ ਦੋ ਹਜ਼ਾਰ ਵੀਹ ਦੇ ਵਿਚਕਾਰ ਜਦ ਗਏ ਸੀ, ਦਿੱਲੀ ਕੂਚ ਕੀਤਾ ਸੀਗਾ, ਵੱਖ-ਵੱਖ ਸੋਚ ਸੀਗੀ, ਲੇਕਿਨ ਸਾਰੇ ਇੱਕ ਸੀਗੇ। ਇਸ ਵੇਲੇ ਜਥੇਬੰਦੀਆਂ ਵੱਖ-ਵੱਖ ਹੋਈਆਂ, ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇੱਕ ਮੋਰਚੇ ਤੇ ਆਣ?
ਇਹ ਭੈਣ ਮੇਰੀ, ਇਹ ਪਤਾ ਕੀ ਹੈ, ਇਹ ਮੈਂ ਤਾਂ ਵੈਸੇ ਮੈਂ ਭੱਜਦਾ ਇਹ ਤੋਂ, ਇਹਨਾਂ ਗੱਲਾਂ ਤੋਂ। ਮੈਂ ਤਾਂ ਜਿੱਦਾਂ ਕਹਿੰਦਾ ਮੈਂ, ਅਸੀਂ ਤਾਂ ਕਿਸਾਨ ਆ, ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆ ਅੰਦੋਲਨ ਦੀ ਸਪੋਰਟ ਕਰਦੇ। ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ, ਜਿਹੜੇ ਲੀਡ ਕਰਦੇ ਨਾ, ਇਹ ਇਹੀ ਦੇ ਸਕਦੇ ਆ। ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਵਟਾਂਦਰਾ ਹੋਇਆ ਨਹੀਂ। ਮੈਨੂੰ ਜੇ ਕੋਈ ਮਿਲਦਾ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ, ਤਾਂ ਮੈਂ ਜ਼ਰੂਰ ਬੇਨਤੀ ਕਰਦਾ। ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ।
ਉਦੋਂ ਵੀ ਮੈਂ ਬੇਨਤੀ ਕਰੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਗੋਸ਼ਟੀ ਕਰੋ। ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨ ਸਟ੍ਰੀਮ ਦੇ ਨੇਤਾ ਵੀ ਆਏ, ਤੋਂ ਗੁਜ਼ਾਰਿਸ਼ ਕਰ ਸਕਦੇ ਆਪਾਂ, ਹਨਾ।
ਹਾਂਜੀ, ਬੋਲੋ।
ਔਰ ਆਪਾਂ ਆਪਾਂ ਸਮਰਪਿਤ ਹਾਂ, ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ।
ਮਾਨ ਸਾਹਿਬ, ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ, ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨ ਦੌਰਾਨ। ਜਿਹੜੇ ਵੱਖ-ਵੱਖ ਖਿੱਤਿਆਂ ਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਨਿੱਜੀ ਵਿਚਾਰ ਹੈ, ਸ਼ਾਇਦ ਹੁਣ ਯੂਨੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ, ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ। ਹਾਂ, ਉਹ ਅੰਦੋਲਨ 'ਚ ਆਉਂਦੇ ਆ ਜਾਂ ਨਹੀਂ, ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਕਿਉਂਕਿ ਕਿਤੇ ਵੀ ਜਦੋਂ ਜਾਂਦੇ ਆ ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇੜ ਸਕਦਾ। ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ। ਹਾਂ, ਜੇ ਉਹ ਕਿਸੇ ਨਾਲ ਜੁੜਿਆ ਹੁੰਦਾ, ਕੋਈ ਇੱਕ ਢਾਂਚਾ ਹੁੰਦਾ, ਉਹ ਲਿਆ ਸਕਦਾ। ਤਾਂ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਕਿ ਉਹਨਾਂ ਦਾ ਵੀ ਜੀ ਕਰਦਾ। ਹਾਂ, ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਹਿੰਦਾ ਉਹਦੇ ਚ ਮਜ਼ਦੂਰਾਂ ਦੀਆਂ, ਤੋ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ, ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ, ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ। ਹਾਂ, ਉਹ ਗਾਹੇ ਬਗਾਹੇ ਆ ਸਕਦੇ ਕਿਸੇ ਛੁੱਟੀ ਵਾਲੇ ਦਿਨ।
ਅਮ ਇੱਕ ਸਵਾਲ ਹੈਗਾ, ਕਹਿੰਦੇ ਕਿ ਗੁਰਨਾਮ ਚੜੂਨੀ ਨੇ ਨਿਊਜ਼ ਅਠਾਰਾਂ ਤੇ ਕਿਹਾ ਸੀ ਕਿ ਐਸਕੇਐਮ ਟੁੱਟਣ ਦੀ ਵਜ੍ਹਾ ਵੀ ਡੱਲੇਵਾਲ ਸੀਗੀ, ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਤਵੱਜੋ ਨਹੀਂ ਦਿੱਤੀ।
ਤੂੰ ਭੈਣ ਮੇਰੀ ਇਹ ਪੂਰੀ ਕੰਟਰੋਵਰਸ਼ੀਅਲ ਹੈ, ਪੂਰੇ ਜਦੇ ਕੱਢ ਐ ਮਾਰ ਲਿਆ।
ਸਵਾਲ ਉਹ ਤੇ ਇਸ ਲਈ ਸੈਂਟਰ ਤਵੱਜੋ ਨਹੀਂ ਦੇ ਰਹੀ ਹੈ।
ਨਹੀਂ ਦੇਖੋ, ਮੇਰੀ ਨਹੀਂ ਪਤਾ ਐਦਾਂ ਨਹੀਂ ਹੁੰਦਾ, ਮੇਰੇ ਤੋਂ ਨਾ ਇਹ ਵੱਡੇ ਆ ਸਾਰੇ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ, ਕਦੇ ਆਪਾਂ ਨੇ। ਅੱਛਾ, ਤੁਸੀਂ ਪ੍ਰੈਸ ਵਾਲਿਆਂ ਨੂੰ ਮੇਰੀ ਵੈਸੇ ਨਿੱਜੀ ਬੇਨਤੀ ਹੈ, ਪਤਾ ਨਹੀਂ ਤੁਸੀਂ ਮੰਨਣੀ ਹੈ ਕਿ ਨਹੀਂ ਮੰਨਣੀ, ਤਾਂ ਤੁਸੀਂ ਹੈ ਨਹੀਂ। ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਆਪਾਂ ਸਾਰੇ ਜਿੱਦਾਂ ਜੁੜੇ ਆ, ਹੋ ਸਕਦਾ ਤੁਸੀਂ ਵੀ ਮੇਰੇ ਵਾਂਗੂ ਹੀ ਪਿੰਡਾਂ ਵਾਲੇ ਹੋ ਜਾਂ ਜੁੜੇ ਹੋ, ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ। ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਾਲਾ ਲਾਲਾ ਹੋਵੇ, ਹੈ ਨਾ। ਦੇਖੋ ਕੀ ਹੁੰਦਾ, ਮੰਨ ਲਓ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤਮਈ, ਪੂਰੇ ਧਰਨੇ ਦੀ ਕੋਈ ਖਬਰ ਨਹੀਂ, ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ।
ਸਵਾਲ ਤਾਂ ਸਰ
ਤੁਸੀਂ ਮੇਰੀ ਬੇਨਤੀ ਹੈ ਬਈ ਥੋੜੇ ਜਿਹੇ ਨਿਮਰਤਾ ਨਾਲ ਆਪਾਂ ਚੱਲਦੇ ਜਾਈਏ।
ਮਾਨ ਸਾਹਿਬ, ਤੁਸੀਂ ਮਿਲ ਕੇ ਆਏ? ਮਾਨ ਸਾਹਿਬ, ਤੁਸੀਂ ਮਿਲ ਕੇ ਆਏ ਹੋ ਅੰਦਰ, ਪਹਿਲਾਂ ਵੀ ਤੁਸੀਂ ਗਏ ਸੀ, ਸਿਹਤ ਕਿਸ ਤਰ੍ਹਾਂ, ਕੀ ਕਹਿੰਦੇ ਨੇ?
ਨਹੀਂ ਸੇ ਹੁਣ
ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਹੈ, ਭਾਵੇਂ ਅਣਖਣ ਜਾਰੀ ਰਹੇ।
ਕਮਜ਼ੋਰੀ ਤਾਂ ਹੋਈ ਵੀ ਹੈ। ਦੇਖੋ, ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ, ਉਦੋਂ ਗੱਲਾਂ ਬਾਤਾਂ ਕਰਦੇ ਸੀ, ਪਰ ਅੱਜ ਉਹ ਨਹੀਂ, ਉਹਨਾਂ ਮਤਲਬ ਉਹ ਥੋੜਾ ਸਲੀਪਿੰਗ ਮੋਡ 'ਚ ਅੱਜ।
ਜਿਹੜਾ ਮੌਜੂਦਾ ਹਾਲਾਤ ਨੇ, ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਹੈਗਾ ਉਹ ਤਾਨਾਸ਼ਾਹੀ ਵਾਂਗੂ ਹੈ?
ਦੇਖੋ, ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ। ਆਪਾਂ ਇਹ ਆਪਣੀਆਂ ਲੋੜਾਂ, ਔਰ ਮੈਨੂੰ ਐ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤ ਕਰ ਹੀ ਨਹੀਂ ਰਹੇ, ਜਾਂ ਤਾਂ ਜਥੇਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪਦੇ ਕੈਂਡੀਡੇਟਸ ਭੇਜਦੇ, ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ। ਤੇ ਇਹ ਇੱਕ ਪਾਸਾ, ਉਹ ਇੱਕ ਪਾਸਾ, ਉਹ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਆਪਾਂ ਕਾਂਟ ਸੇ।
ਮਾਨ ਸਾਹਿਬ, ਜਿਹੜਾ ਮਜ਼ਦੂਰ ਤੇ ਕਿਸਾਨ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਇਉਂ ਦੀ ਤਿਉਂ ਬਣੀ ਹੋਈ ਹੈ, ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ? ਜਿਹੜਾ ਕਿਸਾਨ, ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨ ਘਟ ਰਹੀ ਹੈ, ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਜਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ?
ਇਹ ਮੇਨ ਮੇਰਾ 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 ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆਇਆ ਸੀ, ਮੈਂ ਆਪਣਾ ਮੇਰਾ ਨਿੱਜੀ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੈਂ ਮੇਰੇ ਕੋਲ ਓਡੀ ਵੱਡੀ ਜ਼ਮੀਨ ਜਾਇਦਾਦ ਹੈ ਨਹੀਂ, ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗ ਗਏ ਨਾ ਥੋੜ੍ਹਾ ਬਹੁਤ, ਸੋ ਸਾਨੂੰ ਥੋੜ੍ਹਾ ਜਿਹਾ ਉਹਦੇ ਲਈ ਕੀ ਉਹਦੇ ਉਹਦੇ ਨਾਲ ਇਕਵਿਪਮੈਂਟ ਬਹੁਤ ਮਹਿੰਗਾ, ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਨਹੀਂ। ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਹੈ, ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਹਾਂ ਕਿ ਅਸੀਂ ਆਹ ਫਸਲ ਲਾਉਣੀ ਹੈ। ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ। ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਆ ਉਹ ਫੂਡ ਤੇ ਪਾਣੀ ਦੀ ਹੈ, ਹੈ ਨਾ? ਤਾਂ ਮੈਂ ਮੈਂ ਮੇਰੇ ਤੋਂ ਤੁਸੀਂ ਜ਼ਿਆਦਾ ਗੱਲਾਂ ਕਰਨੀਆਂ, ਮੈਂ ਲੀਡਰ ਹੈ ਨਹੀਂ ਯਾਰ। ਤੋ ਮੇਰੀ ਬੇਨਤੀ ਹੈ ਵੀ ਐਦਾਂ ਦੀਆਂ ਖਬਰਾਂ ਨਾ ਬਣਾਓ ਵੀ ਉਹ ਭੈਣ ਮੇਰੀ ਵੀ ਉਹ ਕਹਿੰਦਾ ਇਹ ਕਹਿੰਦਾ, ਆਪਾਂ ਕਹਿਣਾ ਨਹੀਂ, ਆਪਾਂ ਇਹ ਕਹਿਣਾ ਵੀ ਸਭ ਫਤਿਹ ਹੈ।
ਨਿਊਜ਼ ਅਠਾਰਾਂ ਵਾਲੇ ਨੇ ਪੁੱਛਿਆ ਸਵਾਲ।
ਲਾਸਟ ਸਵਾਲ ਹੈ, ਚਾਰ ਤਰੀਕ ਨੂੰ ਵੱਡਾ ਇਕੱਠ ਹੋ ਰਿਹਾ,
ਹਾਂ, ਉਸ ਵਾਸਤੇ ਅਪੀਲ ਕਰ ਜਾਓ।
ਹਾਂਜੀ,
ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਇਸ ਜਗ੍ਹਾ ਤੇ।
ਚਾਰ ਨੂੰ, ਹਾਂ ਚਾਰ ਨੂੰ ਇੱਥੇ ਮਹਾ ਪੰਚਾਇਤ ਹੋ ਰਹੀ ਹੈ ਸਾਰੇ ਵੱਡ ਵਡੇਰਿਆਂ ਦੀ, ਤੇ ਉਹ ਫਿਰ ਕੀ ਨਿਰਣਾ ਲੈਂਦੇ ਫਿਰ ਇਹ ਤੁਹਾਨੂੰ ਦੱਸ ਦੇਣਗੇ
ਮਾਨ ਸਾਹਿਬ, ਤੁਸੀਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ ਸ਼ੋਅ ਵੀ ਕੈਂਸਲ ਕਰਤੇ, ਲਗਾਤਾਰ ਕਿਸਾਨੀ ਦੀ ਸਪੋਰਟ ਚ ਆ ਰਹੇ ਹੋ, ਬਾਕੀ ਵੱਡੇ ਵੱਡੇ ਕਨਸਰਟ ਕਰ ਰਹੇ ਨੇ, ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ?
ਜੀ। ਨਹੀਂ ਨਹੀਂ, ਮੈਨੂੰ ਇਹੋ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ। ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ, ਤੂੰ ਵੀ ਫਰੂਤੀ ਹੈ, ਕਰਦਾ ਨਹੀਂ ਤੂੰ। ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਹੈ, ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ, ਕਿਸੇ ਨੂੰ ਕਿਸੇ ਤਰ੍ਹਾਂ। ਸਾਨੂੰ ਲੱਗਦਾ ਸੀ ਕਿ ਅਸੀਂ ਐਂ ਕਰ ਲਿਆ। ਹਾਂ, ਉਹ ਸਾਡੇ ਸਾਡੇ ਜਿਹੜੇ ਆਰਟਿਸਟ ਹੁੰਦੇ ਆ ਕੰਪਨੀਆਂ ਨਾਲ ਟਾਈ ਅਪ ਹੁੰਦਾ। ਸਾਡੇ ਵਾਲਿਆਂ ਨੇ ਵੀ ਪਹਿਲਾਂ ਹੀ ਪੰਗਾ ਪਾਤਾ ਸੀ, ਉਹ ਬੜਾ ਰੌਲਾ ਪੈਣ ਤੋਂ ਬਾਅਦ ਫਿਰ ਸਾਰੇ ਅਸੀਂ ਕੈਂਸਲ ਕਰਤੇ। ਹੁਣ ਅਸੀਂ ਜਨਵਰੀ
ਸਹੀ ਗੱਲ ਹੈ।
ਠੀਕ ਹੈ ਜੀ, ਠੀਕ ਹੈ।
ਧੰਨਵਾਦ ਜੀ।
Bye bye.
Sir sir.